ਆਪਣੇ ਹੀ ਡੈਮੋਕ੍ਰੈਟਿਕ ਪਾਰਟੀ ਦੇ ਸਹਿਯੋਗੀ ਲਗਾਤਾਰ ਸਵਾਲ ਚੁੱਕ ਰਹੇ ਨੇ। Obama ਵੀ ਨਹੀਂ ਚਾਹੁੰਦੇ ਕਿ ਬਾਈਡਨ ਰਾਸ਼ਟਰਪਤੀ ਚੋਣ ਲੜਨ। ਸੋਰਸਿਸ ਦੇ ਹਵਾਲੇ ਤੋਂ ਅਹਿਮ ਖਬਰ ਹੈ। Obama ਦੇ ਕਰੀਬੀਆਂ ਦੇ ਹਵਾਲੇ ਤੋਂ ਵਾਸ਼ਿੰਗਟਨ ਪੋਸਟ ਦਾ ਦਾਅਵਾ ਹੈ, Obama ਦੇ ਨਿੱਜੀ ਤੌਰ ਤੇ ਪਾਰਟੀ ਸਾਹਮਣੇ ਬਾਈਡਨ ਦੀ ਉਮੀਦਵਾਰੀ ਨੂੰ ਲੈ ਕੇ ਚਿੰਤਾ ਪ੍ਰਗਟਾਈ ਗਈ ਹੈ। ਬਾਈਡਨ ਦੀ ਮੁੜ ਦਾਅਵੇਦਾਰੀ ਤੇ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਹੈ, ਕਿਹਾ ਗਿਆ ਹੈ। ਰਾਸ਼ਟਰਪਤੀ ਬਾਈਡਨ ਦੀ ਜਿੱਤ ਦੀ ਰਾਹ ਕਾਫੀ ਘੱਟ ਹੈ। ਦੱਸ ਦਈਏ ਕਿ Obama ਤੋਂ ਪਹਿਲਾਂ ਅਮਰੀਕੀ ਸਦਨ ਦੀ ਸਾਬਕਾ ਸਪੀਕਰ ਨੈਂਸੀ ਪੈਲੋਸੀ ਨੇ ਵੀ ਬਾਈਡਨ ਦੀ ਉਮੀਦਵਾਰੀ ਤੇ ਸਵਾਲ ਚੁੱਕੇ ਸਨ। ਨੈਂਸੀ ਪੈਲੋਸੀ ਨੇ ਕਿਹਾ ਸੀ ਕਿ ਬਾਈਡਨ ਰਿਪਬਲਿਕਨ ਉਮੀਦਵਾਰ ਟਰੰਪ ਨੂੰ ਹਰਾ ਨਹੀਂ ਸਕਦੇ। ਤਾਂ ਜਿਸ ਤੋਂ ਬਾਅਦ ਹੁਣ ਇਹ ਖੁੱਲ੍ਹ ਕੇ ਗੱਲ ਸਾਹਮਣੇ ਆ ਰਹੀ ਹੈ ਕਿ ਬਾਈਡਨ ਦੀ ਦਾਅਵੇਦਾਰੀ ਤੇ ਵਿਚਾਰ ਹੋਣਾ ਚਾਹੀਦਾ ਹੈ। ਉਹਨਾਂ ਦੀ ਦਾਅਵੇਦਾਰੀ ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਸੋ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈ ਇੱਕ ਕਿਸਮ ਦੀ ਇੱਕ ਡਿਬੇਟ ਜਿਹੜੀ ਹੈ ਉਹ ਰਾਸ਼ਟਰਪਤੀ ਉਮੀਦਵਾਰਾਂ ਦੇ ਵਿੱਚ ਹੋਈ ਸੀ, ਜਿਸ ਦੇ ਵਿੱਚ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਹੋਈਆਂ ਸਨ। ਤਾਂ ਕੁੱਲ ਮਿਲਾ ਕੇ ਹੁਣ ਇਹ ਖੁੱਲ੍ਹ ਕੇ ਆਪਣੀ ਹੀ ਪਾਰਟੀ ਹੈ ਬਾਈਡਨ ਦੀ, ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਉਹਨਾਂ ਦੀ ਇਲੈਕਸ਼ਨ ਦੀ, ਚੋਣਾਂ ਦੀ। ਤਾਂ ਜਿੱਥੇ ਟਰੰਪ ਨੂੰ ਲੈ ਕੇ ਉਹਨਾਂ ਨੇ ਕਾਫੀ ਤੰਜ ਕਸੇ, ਤਾਂ ਦੂਸਰੇ ਪਾਸੇ ਟਰੰਪ ਦੇ ਵੱਲੋਂ ਵੀ ਕਾਫੀ ਤੰਜ ਜਿਹੜੇ ਨੇ ਉਹ ਕੱਸੇ ਗਏ ਸਨ। ਤਾਂ ਕੁੱਲ ਮਿਲਾ ਕੇ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਹੋਈਆਂ, ਪਰ ਇਹ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਜਦੋਂ ਆਪਣੀ ਹੀ ਪਾਰਟੀ ਦੇ ਵਿੱਚ ਵਿਰੋਧ ਜਿਹੜਾ ਹੈ ਉਹ ਹੋ ਰਿਹਾ ਹੋਵੇ, ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੋਵੇ, ਤਾਂ Obama ਵੀ ਨਹੀਂ ਚਾਹੁੰਦੇ ਕਿ ਬਾਈਡਨ ਜਿਹੜਾ ਹੈ ਰਾਸ਼ਟਰਪਤੀ ਚੋਣ ਲੜਨ। ਤਾਂ ਸੋਰਸਿਸ ਦੇ ਹਵਾਲੇ ਤੋਂ ਇਹ ਖਬਰ ਹੈ, Obama ਦੇ ਕਰੀਬੀਆਂ ਦੇ ਹਵਾਲੇ ਤੋਂ ਵਾਸ਼ਿੰਗਟਨ ਪੋਸਟ ਦਾ ਇਹ ਦਾਅਵਾ ਹੈ, Obama ਨੇ ਨਿੱਜੀ ਤੌਰ ਤੇ ਪਾਰਟੀ ਦੇ ਸਾਹਮਣੇ ਬਾਈਡਨ ਦੀ ਉਮੀਦਵਾਰੀ ਨੂੰ ਲੈ ਕੇ ਚਿੰਤਾ ਪ੍ਰਗਟ ਕੀਤੀ ਹੈ। ਤਾਂ ਸ਼ੈਲੇਂਦਰ ਵਾਂਗੂ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। शैलेंद्र, क्या कुछ आपके पास जानकारी?
देखिए, जब से Trump, former president Trump पर जब से हमला हुआ है, उसके बाद से उनकी पॉपुलैरिटी लगातार अमेरिका में बढ़ रही है। इसी बीच हम देख रहे हैं कि जो डेमोक्रेट्स हैं उनके बीच में अब ये राय बन रही है कि president biden जो है वो दोबारा चुनाव नहीं जीत पाएंगे, क्योंकि बहुत से जो प्रमोटर्स हैं, जो सपोर्ट करते हैं, जो फंडिंग करते हैं कैंपेनिंग को, वो पीछे हट रहे हैं president biden की कैंडिडेटशिप पर। और हमने हाल ही में ये भी देखा था कि जो डिबेट हुआ था president biden और पूर्व फॉर्मर प्रेसिडेंट ट्रंप के बीच में, उसमें जो बाइडन है वो काफी पीछे नजर आए थे। और जो हाल ही में कुछ ऐसे सर्वेज किए गए हैं जिसमें बताया जा रहा है कि president biden की पॉपुलैरिटी काफी कम हुई है और प्रेसिडेंट ट्रंप जो रह चुके हैं प्रेसिडेंट अमेरिका के, उनकी पॉपुलैरिटी में काफी बढ़ोतरी हुई है, काफी इजाफा हुआ है। तो ऐसे में अब खुद डेमोक्रेट्स के जो बड़े लीडर्स हैं, जिसमें फॉर्मर president Obama भी शामिल हैं, वो ये कह रहे हैं कि जिस तरह के हालात बने हुए हैं ऐसे president biden को पीछे हो जाना चाहिए। हालांकि इस वक्त president biden जो हैं वो कोविड से भी जूझ रहे हैं।
जी बिल्कुल, बहुत बहुत शुक्रिया शैलेंद्र, तमाम जानकारी के लिए धन्यवाद। ਤਾਂ ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਸ਼ੈਲੇਂਦਰ ਵੀ ਜ਼ਿਕਰ ਕਰ ਰਹੇ ਨੇ, ਪਪੂਲੈਰਿਟੀ ਦਾ ਜ਼ਿਕਰ ਹੈ ਔਰ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ, ਇੱਕ ਦੂਜੇ ਤੇ ਜਦੋਂ ਇਲਜ਼ਾਮ ਤਰਾਸ਼ੀਆਂ ਸਨ ਤਾਂ ਟਰੰਪ ਤੇ ਜ਼ਰੂਰ ਉਹਨਾਂ ਦੇ ਨਿੱਜੀ ਟਿੱਪਣੀਆਂ ਕੀਤੀਆਂ ਗਈਆਂ ਸਨ ਬਾਈਡਨ ਦੇ ਵੱਲੋਂ, ਪਰ ਦੂਸਰੇ ਪਾਸੇ ਜਿਹੜੇ ਲੋਕਾਂ ਦੇ ਮੁੱਦੇ ਨੇ ਉਸ ਦੇ ਨਾਲ ਜੁੜੀਆਂ ਹੋਈਆਂ ਟਿੱਪਣੀਆਂ ਟਰੰਪ ਦੇ ਵੱਲੋਂ ਕੀਤੀਆਂ ਗਈਆਂ ਸਨ ਔਰ ਹੁਣ ਇਹ ਖਬਰ ਹੈ। ਉਧਰ ਕੈਨੇਡਾ ਜਾਣ ਵਾਲੇ ਸਟੂਡੈਂਟਸ ਨੂੰ ਟਰੂਡੋ ਸਰਕਾਰ ਦੀ ਚੇਤਾਵਨੀ ਸਾਹਮਣੇ ਆਈ ਹੈ। ਕੈਨੇਡਾ ਦੇ ਸਿਟੀਜ਼ਨਸ਼ਿਪ ਮੰਤਰੀ ਮਾਰਕ ਮਿਲਰ ਦਾ ਬਿਆਨ ਆਇਆ ਹੈ, ਸਟੱਡੀ ਪਰਮਿਟ ਪੱਕੇ ਤੌਰ ਤੇ ਰਹਿਣ ਦੀ ਇਜਾਜ਼ਤ ਨਹੀਂ ਦਿੰਦਾ। ਇਹ ਇੱਕ ਵੱਡੀ ਖਬਰ ਹੈ। ਕੈਨੇਡਾ ਨੇ ਕਿਹਾ ਹੈ, ਸਟੱਡੀ ਪਰਮਿਟ ਸਿਰਫ ਇੱਥੇ ਪੜ੍ਹਨ ਦੇ ਲਈ ਦਿੱਤਾ ਗਿਆ ਹੈ, ਪੜ੍ਹਾਈ ਦੇ ਅਧਿਕਾਰ ਦੇ ਨਾਲ ਨਾਗਰਿਕ ਬਣਨ ਦਾ ਹੱਕ ਨਹੀਂ ਮਿਲਦਾ ਹੈ। ਤਾਂ ਸਟੱਡੀ ਪਰਮਿਟ ਪੀਆਰ ਦੇ ਲਈ ਬਿਲਕੁਲ ਵੀ ਰਾਹ ਨਹੀਂ ਖੋਲਦਾ ਔਰ ਪੜ੍ਹਾਈ ਪੂਰੀ ਕਰਕੇ ਸਟੂਡੈਂਟਸ ਨੂੰ ਆਪਣੇ ਘਰ ਵਾਪਸ ਚਲੇ ਜਾਣਾ ਚਾਹੀਦਾ ਹੈ। ਇੱਕ ਵੱਡਾ ਬਿਆਨ ਕੈਨੇਡਾ ਦਾ ਸਾਹਮਣੇ ਆਇਆ ਹੈ, ਖਾਸ ਤੌਰ ਤੇ ਉਹਨਾਂ ਵਿਦਿਆਰਥੀਆਂ ਦੇ ਲਈ ਜੋ ਅਜੇ ਵੀ ਵੀਜ਼ਾਸ ਅਪਲਾਈ ਕਰ ਰਹੇ ਨੇ, ਸਟੂਡੈਂਟ ਵੀਜ਼ਾ ਅਪਲਾਈ ਕਰ ਰਹੇ ਨੇ ਔਰ ਕੁਝ ਜਾਣਾ ਚਾਹੁੰਦੇ ਨੇ, ਕੁਝ ਜਾ ਰਹੇ ਨੇ, ਸਪਟੰਬਰ ਇਨਟੇਕ 'ਚ ਜਾ ਰਹੇ ਨੇ। ਤਾਂ ਕੁੱਲ ਮਿਲਾ ਕੇ ਇਹ ਸਾਫ਼ ਤੌਰ ਤੇ ਕੈਨੇਡਾ ਕਹਿ ਰਿਹਾ ਹੈ ਕਿ ਜੇਕਰ ਤੁਸੀਂ ਪੜ੍ਹਾਈ ਦੇ ਲਈ ਵੀਜ਼ਾ ਲੈ ਕੇ ਆ ਰਹੇ ਹੋ ਤਾਂ ਇੱਥੇ ਪੀਆਰ ਦੇ ਲਈ ਕੋਈ ਰਾਹ ਤੁਹਾਡੇ ਲਈ ਨਹੀਂ ਖੁੱਲ੍ਹਾ ਹੈ। ਸਟੂਡੈਂਟਸ ਨੂੰ ਆਪਣੇ ਦੇਸ਼ ਦੇ ਵਿੱਚ ਹੁਨਰ ਦੀ ਵਰਤੋਂ ਕਰਨੀ ਚਾਹੀਦੀ ਹੈ, ਕੈਨੇਡਾ ਦਾ ਇਹ ਕਹਿਣਾ ਹੈ। ਸਟੱਡੀ ਪਰਮਿਟ ਦੇਸ਼ ਦੇ ਵਿੱਚ ਦਾਖਲ ਹੋਣ ਦਾ ਸਭ ਤੋਂ ਸਸਤਾ ਤਰੀਕਾ ਨਹੀਂ ਹੋਏਗਾ। ਤੁਹਾਨੂੰ ਦੱਸ ਦਈਏ ਕਿ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਬਾਹਰੋਂ ਵਿਦਿਆਰਥੀ ਕੈਨੇਡਾ ਜਾਂਦੇ ਨੇ ਅਤੇ ਪੜ੍ਹਾਈ ਤੋਂ ਬਾਅਦ ਉੱਥੇ ਇੰਟਰਨਸ਼ਿਪ ਅਤੇ ਨੌਕਰੀਆਂ ਦੇ ਰਾਹੀਂ ਕੰਮ ਕਰਨਾ ਸ਼ੁਰੂ ਕਰ ਦਿੰਦੇ ਨੇ। ਇਸ ਤਰ੍ਹਾਂ ਉਹਨਾਂ ਨੂੰ ਉੱਥੇ ਪੀਆਰ ਦਾ ਦਰਜਾ ਮਿਲ ਜਾਂਦਾ ਹੈ ਔਰ ਬਹੁਤ ਵੱਡੀ ਗਿਣਤੀ ਹੈ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਵਿਦਿਆਰਥੀਆਂ ਦੀ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਪੀਆਰ ਨਾ ਸਿਰਫ ਹਾਸਲ ਕੀਤੀ ਗਈ ਹੈ, ਬਲਕਿ ਆਪਣੀ ਪੂਰੀਆਂ, ਅਸੀਂ ਕਹਿ ਸਕਦੇ ਹਾਂ ਪੂਰੀ ਫੈਮਿਲੀ ਨੂੰ, ਯਾਨੀ ਕਿ ਪੂਰੇ ਪਰਿਵਾਰ ਨੂੰ ਵੀ ਉੱਥੇ ਸੱਦ ਲਿਆ ਜਾਂਦਾ ਹੈ ਔਰ ਉੱਥੇ ਸੈਟਲਡ ਹੋ ਜਾਂਦੇ ਨੇ। ਇਸ ਤਰੀਕੇ ਦੇ ਨਾਲ ਲਗਾਤਾਰ ਸਿਲਸਿਲਾ ਚੱਲਦਾ ਆਇਆ ਹੈ। ਜੇਕਰ ਪਿਛਲੇ ਅਸੀਂ ਕਈ ਸਾਲਾਂ ਦਾ ਜ਼ਿਕਰ ਕਰੀਏ, ਪਿਛਲੇ 40 ਤੋਂ 50 ਸਾਲਾਂ ਦਾ ਜ਼ਿਕਰ ਕਰੀਏ ਤਾਂ ਉਹ ਵੀ ਗਲਤ ਨਹੀਂ ਹੋਏਗਾ। ਪਰ ਹੁਣ ਕੈਨੇਡਾ ਦੇ ਵਿੱਚ ਹਾਲਾਤ ਬਿਲਕੁਲ ਅਸੀਂ ਕਹਿ ਸਕਦੇ ਹਾਂ ਬਦਲੇ ਹੋਏ ਨੇ। ਖਾਸ ਤੌਰ ਤੇ ਜੇਕਰ ਇੰਟਰਨੈਸ਼ਨਲ ਵਿਦਿਆਰਥੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਸਟੱਡੀ ਵੀਜ਼ਾ ਤੇ ਜਾਂਦੇ ਨੇ ਕੈਨੇਡਾ ਔਰ ਉੱਥੇ ਜਾ ਕੇ ਪੀਆਰ 5 ਸਾਲ ਬਾਅਦ ਅਪਲਾਈ ਕਰ ਲਈ ਜਾਂਦੀ ਹੈ ਆਪਣੇ ਕੰਮ ਦੇ ਬੇਸ ਤੇ ਔਰ ਹੋਰ ਬਹੁਤ ਸਾਰੇ ਤਰੀਕੇ ਜਿਹੜੇ ਨੇ ਉਹ ਅਪਣਾਏ ਜਾਂਦੇ ਨੇ ਵੱਖੋ ਵੱਖ। ਇਹ ਲਗਾਤਾਰ ਚਰਚਾ ਹੈ, ਪਰ ਜਿਸ ਤਰੀਕੇ ਦੇ ਨਾਲ ਕੈਨੇਡਾ ਕ੍ਰਾਈਸਿਸ ਦੇ ਵਿੱਚੋਂ ਨਿਕਲ ਰਿਹਾ ਤਾਂ ਇਹ ਅਹਿਮ ਬਿਆਨ। ਉਧਰ ਏਅਰ ਇੰਡੀਆ ਦੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਾਈ ਗਈ ਹੈ। ਤਕਨੀਕੀ ਖਰਾਬੀ ਦੇ ਕਾਰਨ ਰੂਸ ਦੇ ਵਿੱਚ ਲੈਂਡਿੰਗ ਹੋਈ ਹੈ। ਤੇ ਦਿੱਲੀ ਤੋਂ ਸੈਨ ਫਰਾਂਸਿਸਕੋ ਜਾ ਰਹੀ ਏਅਰ ਇੰਡੀਆ ਦੀ ਫਲਾਈਟ ਦੇ ਵਿੱਚ ਦੱਸ ਦਈਏ ਕਿ 225 ਯਾਤਰੀ ਅਤੇ 19 ਕਰੂ ਮੈਂਬਰ ਸਵਾਰ ਸਨ। ਤਾਂ 11 ਘੰਟਿਆਂ ਤੋਂ ਰੂਸ ਦੇ ਵਿੱਚ ਹੀ ਹੈ ਏਅਰ ਇੰਡੀਆ ਦਾ ਜਹਾਜ਼। ਉੱਥੇ ਹੀ ਏਅਰ ਇੰਡੀਆ ਦਾ ਜਹਾਜ਼ ਅਸੀਂ ਕਹਿ ਸਕਦੇ ਹਾਂ ਕਿਸਮ ਦੇ ਨਾਲ ਫਸਿਆ ਹੋਇਆ ਹੈ, ਕਿਉਂਕਿ ਸੁਭਾਵਿਕ ਤੌਰ ਤੇ ਜੇਕਰ ਇਹ ਫਲਾਈਟ ਦਿੱਲੀ ਤੋਂ ਸੈਨ ਫਰਾਂਸਿਸਕੋ ਜਾ ਰਹੀ ਸੀ ਤਾਂ ਹੁਣ ਇਸ ਫਲਾਈਟ ਦੇ ਵਿੱਚ ਤਕਨੀਕੀ ਖਰਾਬੀ ਦੇ ਕਰਕੇ ਇਸ ਦੀ ਐਮਰਜੈਂਸੀ ਲੈਂਡਿੰਗ ਰੂਸ ਦੇ ਵਿੱਚ ਕਰਾਉਣੀ ਪਈ ਹੈ। ਤਾਂ 225 ਯਾਤਰੀ ਇਸ 'ਚ ਸਵਾਰ ਨੇ ਔਰ 19 ਕਰੂ ਮੈਂਬਰ ਨੇ।
ਉਧਰ ਆਰਐਸਐਸ ਮੁਖੀ ਮੋਹਨ ਭਾਗਵਤ ਦਾ ਵੱਡਾ ਬਿਆਨ ਆਇਆ ਹੈ। ਇਨਸਾਨ ਦੀਆਂ ਖੁਆਇਸ਼ਾਂ ਦਾ ਕੋਈ ਅੰਤ ਨਹੀਂ ਹੈ, ਮੋਹਨ ਭਾਗਵਤ ਦਾ ਇਹ ਕਹਿਣਾ ਹੈ। ਵਿਕਾਸ ਦਾ ਕੋਈ ਅੰਤ ਨਹੀਂ ਹੈ, ਬਹੁਤ ਕੁਝ ਹੋਇਆ, ਬਹੁਤ ਕੁਝ ਬਾਕੀ ਹੈ। ਅੱਜ ਲੋਕ ਸੁਪਰਮੈਨ ਦੇਵਤਾ ਬਣਨਾ ਚਾਹੁੰਦੇ ਨੇ, ਲੋਕ ਸੁਪਰਮੈਨ ਤੋਂ ਦੇਵਤਾ ਫਿਰ ਭਗਵਾਨ ਬਣਨਾ ਚਾਹੁੰਦੇ ਨੇ, ਉਹਨਾਂ ਨੇ ਕਿਹਾ ਹੈ, ਪਰ ਮਾਨਵਤਾ ਨਹੀਂ ਹੈ, ਇਨਸਾਨੀਅਤ ਨਹੀਂ ਹੈ। ਤਾਂ ਜ਼ਿਕਰਯੋਗ ਹੈ, ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਅਤੇ ਆਰਐਸਐਸ ਦੀ ਖਟਾਸ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਔਰ ਖਾਸ ਤੌਰ ਤੇ ਜਦੋਂ ਆਰਐਸਐਸ ਦੇ ਵੱਲੋਂ ਇਹ ਕਿਹਾ ਗਿਆ ਹੋਵੇ ਕਿ ਓਵਰ ਕੌਨਫੀਡੈਂਸ ਸੀ, ਜਿਸ ਦੀ ਵਜ੍ਹਾ ਦੇ ਨਾਲ ਬੀਜੇਪੀ ਦੇ ਇਹ ਨੰਬਰ ਇੰਨੇ ਘੱਟ ਆਏ ਨੇ ਔਰ ਪਿਛਲੇ ਦਿਨਾਂ 'ਚੋਂ ਕਾਫੀ ਜ਼ਿਆਦਾ ਖਟਾਸ ਨਜ਼ਰ ਆਈ ਹੈ। ਤਾਂ ਇਸ ਦੇ ਵਿਚਾਲੇ ਆਪਣੇ ਆਪ ਦੇ ਵਿੱਚ ਇਹ ਬੇਹੱਦ ਅਹਿਮ ਬਿਆਨ ਹੈ ਔਰ ਇਸ ਦੇ ਕਈ ਮਾਇਨੇ ਕੱਢੇ ਜਾ ਸਕਦੇ ਨੇ।
मनुष्य से कोई होते अति मानव, सुपरमैन कहते, सुपरमैन फिल्में वगैरह निकलती है उसमें दिखाते हैं कि अलौकिक शक्तियां जिनके पास होती, तो फिर मनुष्य अलौकिक बनना चाहता है, सुपरमैन बनना चाहता है, अति मानव बनना चाहता है, लेकिन वहां रुकता नहीं, उसको लगता है कि देव बनना चाहिए, तो देवता बनना चाहता है। लेकिन देवता कहते कि हमसे तो भगवान बड़ा है, वो भगवान बनना चाहता है। और भगवान कहता है कि मैं तो विश्वरूप हूं, अभी तो आपको एक रूप में दिख रहा हूं, लेकिन मेरा जो सारे विश्व में व्याप्त ऐसा बिना आकार का रूप है, वो असली मैं।
ਉਧਰ ਬਹੁਕਰੋੜੀ ਭੋਲਾ ਡਰੱਗ ਕੇਸ ਦੇ ਵਿੱਚ ਅੱਜ ਅਹਿਮ ਸੁਣਵਾਈ ਹੈ। ਮੋਹਾਲੀ ਦੀ ਸੀਬੀਆਈ ਕੋਰਟ ਦੇ ਵਿੱਚ ਦੱਸੇ ਕਿ ਅਹਿਮ ਸੁਣਵਾਈ ਹੋਏਗੀ। ਮਾਮਲੇ ਦੇ ਵਿੱਚ ਅੱਜ ਕੋਰਟ ਫੈਸਲਾ ਸੁਣਾ ਸਕਦੀ ਹੈ, ਕੋਈ ਵੱਡਾ ਫੈਸਲਾ ਸੁਣਾ ਸਕਦੀ ਹੈ। ਤਾਂ 2013 ਦੇ ਵਿੱਚ ਪੰਜਾਬ ਪੁਲਿਸ ਨੇ ਹਜ਼ਾਰਾਂ ਕਰੋੜ ਦੇ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਸੀ ਔਰ ਉਸੇ ਹੀ ਮਾਮਲੇ ਦੇ ਵਿੱਚ ਹੁਣ ਅੱਜ ਅਹਿਮ ਸੁਣਵਾਈ ਹੋਏਗੀ। ਤਾਂ ਦੇਖਣਾ ਹੋਏਗਾ ਕਿ ਕੁਝ ਸੁਣਵਾਈ ਦੇ ਦੌਰਾਨ ਰਹਿੰਦਾ ਹੈ, ਕਿਉਂਕਿ